ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰਾ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ। ਦੂਜਾ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ।
ਅੱਜ ਆਪਾਂ ਕਾਫੀ ਮਾਤਰਾ ਦੇ ਗਾਵਾਂ ਦਿਖਾਂ।
ਅੱਠ ਤੋਂ ਦਸ ਨੇ ਹੈਗੀਆਂ।
ਠੀਕ ਹੈ, ਹਰ ਇੱਕ ਪ੍ਰਕਾਰ ਦੀ ਵੈਰਾਈਟੀ ਹਾਜ਼ਰ ਹੈ।
ਸਾਰੇ ਪ੍ਰਕਾਰ ਦੇ ਦੇਸੀ ਵੀ ਹੈ ਜੀ, ਐਚ ਐਫ ਵੀ ਆ ਤੇ ਜਰਸੀ ਵੀ ਆ।
ਠੀਕ ਹੈ। ਪਹਿਲਾ ਨੰਬਰ ਤੇ ਆਪਾਂ ਜਰਸੀ ਦੇਖ ਰਹੇ ਹਾਂ ਜਿਹੜੀ।
ਦੂਜਾ ਸੂਆ ਗਈ।
ਠੀਕ ਹੈ, ਕਿਆ ਇੱਕ ਦਿਨ ਸੂਣ ਤੇ ਲੈਂਦੀ ਆ?
ਇਹ ਮੰਨ ਵੀ ਪੰਜ ਤੋਂ ਛੇ ਦਿਨ ਲੈਂਦੀ ਹੈ।
ਠੀਕ ਹੈ, ਹਫਤਾ ਸੂਣ ਚ ਬਾਕੀ ਪਿਆ ਜਾਵਾ।
ਜ਼ਿਆਦਾ ਜ਼ਿਆਦਾ ਜ਼ੋਰ ਲਾ ਕੇ ਹਫਤਾ ਲੈਂਦੀ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਰੇ ਨੇ ਸਤਾਰਾਂ ਅਠਾਰਾਂ ਪਹਿਲਾਂ ਨੇ ਦਿੱਤਾਗਾ, ਹੁਣ ਵੀਹ ਕਿਲੋ ਮੰਨ ਕੇ ਲਓ।
ਅੱਛਾ, ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਆਰਾਮ ਨਾਲ ਹੀ ਦਊਗੀ, ਬਰੀਡ ਬਹੁਤ ਆ ਗਈ
ਜੀ। ਤੇ ਰੇਟ ਰੇਟ ਜਮਾ ਵੇਚਣ ਵਾਲਾ?
ਲੈਣ ਦੇਣ ਬਹੱਤਰ ਹਜ਼ਾਰ ਰੁਪਈਆ।
ਛੋਟ ਛੱਪਾ ਕਰ ਦਾਂਗੇ।
ਹੋਰ ਤਾਂ ਆਪਾਂ ਮਾੜਾ ਮਾੜਾ ਮੋਟਾ ਹੀ ਕਰਾਂਗੇ, ਮਾਨਤਾ ਨਹੀਂ ਕਰਾਂਗੇ।
ਤੋਰੀ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈਡ ਦੀ, ਸੋਹਣੀ ਸਾਫ ਸੁਥਰੀ ਤੇ ਜਰਸੀ ਦੇ ਵਿੱਚ ਥੋੜਾ ਜਿਹਾ ਅਟੈਚਮੈਂਟ ਐਰ ਸ਼ਹਿਰ ਦਾ ਆ ਗਿਆ ਹਨਾ। ਤੇ ਬਾਕੀ ਕੱਦ ਵੇਲ ਬੂਲ ਜ਼ਬਰਦਸਤ, ਬੜੀ ਭੈੜੀ ਆ ਹਨਾ। ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਜਿੰਦ ਜਾਨ, ਕੁਆਲਿਟੀ ਕੁਆਲਿਟੀ ਬਹੁਤ ਆ। ਇਹ ਸੂ ਰਹੀ ਹੈਗੀ ਦੂਜਾ ਸੂਆ ਹਨਾ?
ਦੂਜਾ ਸੂਆ।
ਦੂਜਾ ਸੂਆ, ਰੇਟ ਬਹੱਤਰ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਕਰ ਦਾਂਗੇ।
ਮਾੜਾ ਮੋਟਾ ਹੀ ਕਰਾਂਗੇ।
ਠੀਕ ਹੈ, ਦੁੱਧ ਮੰਨ ਕੇ ਚੱਲੇ ਬੰਦਾ ਵੀਹ ਮੰਨ ਕੇ ਲੈ ਜੇ।
ਵੀਹ ਕਿਲੋ ਮੰਨ ਕੇ ਦਊਗੀ ਵੀਰੇ, ਗਵਾਹੀ ਭਰਦਾ, ਸਰੀਰ ਬਹੁਤ ਵਧੀਆ ਬੱਚੀ ਦਾ।
ਠੀਕ ਹੈ, ਹਜੇ ਦਾ ਇੱਕ ਹਫਤਾ ਅੱਛਾ, ਹਜੇ ਦਾ ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ ਹਨਾ।
ਭਾਰੀ ਆ, ਕੋਈ ਆ ਛੋਟੀ ਨਹੀਂ ਹੈਗੀ। ਹਾਂ।
ਸੋ ਯਾਰ ਬੈਠ ਦੇਖੋ, ਕਿਆ ਬਾਤਾਂ, ਜਮਾ ਫਸਟ ਕਲਾਸ ਬੱਚੀ ਆ।
ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਬਣ ਜਾਂਦੀਆਂ ਨੇ, ਉਹਦਾ ਹਫਤਾ ਪਿਆ, ਬਣਨਾ ਬਹੁਤ ਆ।
ਠੀਕ ਹੈ, ਬਾਕੀ ਜਰਸੀ ਦੀ ਖਾਸੀਅਤ ਜਦੋਂ ਸੂੰਦੀਆਂ ਇਹ ਮੌਕੇ ਤੇ ਤੀਹ ਪਰਸੈਂਟ ਹਵਾਨਾ ਖੋਲ ਜਾਂਦੀਆਂ।
ਹੀ ਬਣਾਇਆ ਨੇ। ਇਹਦਾ ਮੌਕੇ ਦੀ ਬਣ ਜਾਂਦੀ।
ਤੇ ਬਾਈ ਜੀ ਦੂਜੇ ਨੰਬਰ ਤੇ ਯਾਰ ਬੁਲਬੁਲ ਦਾ ਬੱਚਾ ਹੀ ਦੇਖੀ ਜਾਂਦੇ ਆ।
ਮੂੰਹੋਂ ਚਾਰ ਦੰਦ ਆ ਵੀਰੇ, ਪਹਿਲਣਾ ਜੀ।
ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਕੈ ਦਿਨ ਲੈਂਦੀ ਆ ਸੂਣ ਦੇ?
ਪੰਜ ਚਾਰ ਦਿਨ ਲੈਂਦੀ ਹੈ ਜੀ।
ਅੱਛਾ, ਪੰਜ ਚਾਰ ਦਿਨ ਹਜੇ ਇਹਦੇ ਸੂਣ 'ਚ ਬਾਕੀ ਆ।
ਹਾਂ।
ਤੇ ਗੁਲਾਬੀ ਗੁਲਾਬੀ ਹਵਾਨਾ ਯਾਰ, ਖਬਰਦਾਰ ਬੜੀ।
ਲੇਵਾ ਹੋਰ ਵੀ ਬੱਚੀ ਨੇ ਬਣਾਉਣਾ ਹਜੇ।
ਬਾਹਰ ਲਿਆ ਕੱਢ ਕੇ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਯਾਰ ਬੈਠ ਦਾ, ਜਿਹੜੇ ਕਹਿੰਦੇ ਬਰੀਡ ਸਾਨੂੰ ਚਾਹੀਦੀ ਆ, ਆਹ ਤੁਹਾਡਾ ਸੁਪਨਾ ਪੂਰਾ ਕਰੂਗੀ। ਤੇ ਮੋਹਰੀ ਦੀ ਫਿਰ ਅਕਲ ਘਣ ਮਾਰਦੀ ਹਾਲੇ ਹਨਾ।
ਹਾਂ, ਖੁੱਲੀ ਫਾਰਮ ਤੋਂ ਲਈ ਹੈ ਵੀਰੇ, ਪੂਰੀ ਪਾਈ ਦੀ ਨਾ।
ਠੀਕ ਹੈ, ਇਹਦਾ ਬੈਕਗ੍ਰਾਉਂਡ ਆਪਾਂ ਨੂੰ ਸਾਰਾ ਪਤਾ ਲੱਗੂਗਾ।
ਵੀਰੇ ਸਾਰਾ ਬਾਇਓਡਾਟਾ ਸਾਰਾ ਆਪਣੇ ਕੋਲ।
ਠੀਕ ਹੈ, ਕਿਹੜਾ ਸੀਮਨ ਲੱਗਿਆ?
ਵੀ ਜਿਹੜਾ ਲੱਗਿਆ ਉਹੀ ਦੱਸਾਂਗੇ
ਜੀ। ਤੇ ਰੇਟ ਵੀਰੇ ਵੇਚਣ ਵਾਲੇ ਦਾ?
ਰੇਟ ਵੀਰੇ ਮੰਗਣ ਦਾ ਇੱਕ ਪਚੱਤਰ ਵੀ ਮੰਗ ਲਿਆ, ਇੱਕ ਅੱਸੀ ਮੰਗ ਲਿਆ ਪਰ ਮੈਂ ਇੱਕ ਲੱਖ ਦੇ ਬਵੰਜਾ ਹਜ਼ਾਰ ਦੀ ਬੱਸੀ ਦੇਣੀ ਹੈ ਜੀ।
ਜੀ, ਛੋਟ ਛੱਪਾ ਕਰਦਾ।
ਬਸ ਛੋਟ ਤੇ ਪਈ ਕਰਾਂਗੇ, ਬਾਹਲਾ ਥੱਲੇ ਵਾਲਾ ਵੀਰ ਬਣ ਕੇ ਫੋਨ ਨਾ ਕੋਈ ਲਾਵੇ।
ਜਾਇਜ਼ ਗੱਲ, ਇੱਕ ਲੱਖ ਬਵੰਜਾ ਹਜ਼ਾਰ ਰੁਪਏ ਦੀ ਬੈੜ ਵੀਰ ਕਹਿੰਦਾ ਦੇਣੀ ਆ। ਤੇ ਕਹਿਣ ਦਾ ਭਾਵ ਬਲੈਰੋ ਚ ਪੈ ਕੇ ਜਾਣ ਵਾਲਾ ਪੀਸ ਤੁਹਾਨੂੰ ਦਿਖਾਤਾ। ਹੱਥੀ ਚਵਾਈ, ਮਸ਼ੀਨੀ ਚਵਾਈ, ਬੇਬੇ ਬਾਪੂ ਜਵਾਕ ਜੋ ਚੋਈ ਜਾਵੇ, ਕੋਈ ਪਰਵਾਹ ਹੀ ਨਹੀਂ ਪੁੱਤਾਂ ਦੀ ਨੂੰ ਜਮਾ।
ਬਾਕੀ ਬਰੀਡ ਬਹੁਤ ਟੌਪ ਦੀ।
ਤੇ ਬਾਡੀ ਵੇਟ ਯਾਰ ਪਲੀ ਪੁਲੀ ਵੀ ਇੰਨੀ ਆ, ਛੱਡ ਦੇ ਗੱਲਾਂ ਹਨਾ। ਸ਼ਾਈਨਿੰਗ ਸੂਨਿੰਗ ਯਾਰ, ਚਮਕ ਧਮਕ, ਪੂਰੀ ਫਿਟਨੈਸ ਜਮਾ ਜਮਾ ਨਜ਼ਾਰੇਦਾਰ ਵਾਲੀ ਬੈੜ ਆ। ਪਹਿਲਾ ਸੂਆ, ਮੂੰਹੋਂ ਚਾਰ ਦੰਦ, ਸੂਣ ਚ ਵੀਰੇ ਹਫਤਾ ਕੱਢਦੀ ਆ ਜੇ ਹਨਾ।
ਲੈ ਜੂ ਪੰਜ ਚਾਰ ਦਿਨ।
ਠੀਕ ਆ, ਹਫਤੇ ਦਾ ਰਿਕਾਰਡ ਤੋੜ ਦੂ ਜਮਾ ਬਣਨ ਵਾਲਾ।
ਬਾਈ ਦੱਸੂਗੀ ਮੂੰਹੋਂ ਬੋਲੂ।
ਸੋ ਵੀਰੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫਿਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਫਿਟਨੈਸ ਜਮਾ ਮੱਲਾਂ ਵਾਂਗੂ ਤੁਰਦੀ ਆ ਜਮਾ। ਤੇ ਕੱਲੀ ਬਲੈਰੋ ਚ ਪੈ ਕੇ ਜਾਣੀ ਆ। ਤੇ ਨੇੜੇ ਤੋਂ ਤੇ ਜਿਹੜੇ ਕਹਿੰਦੇ ਅਸੀਂ ਯਾਰ ਮੇਲੇ ਲੈਵਲ ਵਾਲੀ ਬੈੜ ਲੈਣੀ ਆ ਨਾ, ਬਰੀਡਾਂ ਤਿਆਰ ਕਰਨੀ ਆ, ਇੱਕ ਵਾਰੀ ਜਦੋਂ ਕਹਿੰਦੇ ਮੰਜਾ ਚੰਗਾ ਅਜੇ ਚਕਾੜਤਾ ਸੂਤ ਜੇ ਇਹੋ ਜਿਹਾ ਮਰਜ਼ੀ ਭਰੀ ਚਲੋ, ਗੱਲ ਉਹ ਆ ਗਈ। ਬੈੜ ਵੱਡੀ ਬੁੱਢੀ ਦੇਖੋ ਯਾਰ, ਕਿਆ ਬਾਤਾਂ। ਤੇ ਇੱਕ ਬਵੰਜਾ ਜੋ ਮਾਨ ਤਾਨ ਛੋੜਤਾ ਆਏ ਗੱਦੇ ਦਾ ਕਰ ਦਾਂਗੇ ਆਪਾਂ, ਹਨਾ?
ਬਸ ਛੋੜ ਦੱਪਾ ਕਰਾਂਗੇ ਵੀਰੇ,
ਜਾਇਜ਼ ਗੱਲ ਆ, ਬਾਹਲਾ ਫਰਕ ਉਹ ਗੱਲ ਆਪਾਂ ਰੇਟ ਹੀ ਨਹੀਂ ਕਰਿਆ।
ਬਾਹਲਾ ਨਹੀਂ ਐਵੇਂ ਆਪਾਂ ਦਸ ਹਜ਼ਾਰ ਵੱਧ ਮੰਗਦੇ, ਕੋਈ ਮੰਗਣਾ ਨਹੀਂ ਆਪਾਂ, ਥੋੜੀ ਬਹੁਤ ਹਜ਼ਾਰ ਦੋ ਹਜ਼ਾਰ ਦੀ ਫਰਕ ਰੱਖਣਾ ਚ।
ਤੇ ਤਿੰਨ ਨੰਬਰ ਦੇਖ ਰਹੇ ਆ, ਤੇ ਰੱਸਾ ਪੈਪ ਯਾਰ ਜਵਾਕ ਦੀ ਬਾਹਰ ਕੀ ਜਾਂਦੀ ਆ, ਇੱਕ ਪਾਸੇ ਕਿ ਦੋਨੇ ਪਾਸੇ ਹੀ ਆ?
ਇਹਦਾ ਦੂਜਾ ਸੂਆ ਬਾਈ, ਇਸੇ ਨੇ ਦੁੱਧ ਦੇਣਾਗਾ। ਦੋਨੇ ਪਾਸੇ ਦੇਣੀ ਆ, ਦੂਜੇ ਪਾਸੇ ਵੀ ਦਿਖਾਓ।
ਦੂਜੇ ਪਾਸੇ ਵੀ ਦਿਖਾ ਫਿਰ। ਸੋ ਔਰਲੇ ਪਾਸੇ ਦੇਖੋ ਤੇ ਹੁਣ ਦੇਖਦੇ ਆ ਪਰਲੇ ਪਾਸੇ ਹੈਗਾ ਕੁਛ ਕੋਈ। ਆ ਹਾ ਹਾ ਹਾ, ਓ ਮਾਈ ਗੋਡ।
ਆਹ ਦੋਨੇ ਦੋਨੇ ਪਾਸੇ ਆ ਬਾਈ, ਦੋਨੇ ਪਾਸੇ।
ਸੋ ਆਹ ਦੇਖੋ ਦੋਨੇ ਪਾਸੇ ਆ, ਜਿਵੇਂ ਕਹਿੰਦੇ ਵੀ ਜਿਵੇਂ ਕਹਿੰਦਾ ਨੌ ਇੰਚੀ ਬੋਰ ਖੇਤਾਂ ਦੇ ਕਰਿਆ ਹੁੰਦਾ, ਇੱਕ ਵੱਡੀ ਮੋਟਰ ਨਾਲ ਛੋਟੀ ਪਾਈ ਹੁੰਦੀ ਆ, ਉਹ ਦੋਨੇ ਪੈਪਾਂ ਦੋਨੇ ਪਾਸੇ ਇਹਦੇ, ਹਨਾ?
ਦੁੱਧ ਨੇ ਤੀਹ ਕਿਲੋ ਖਰਾ ਦੇਣਾਗਾ। ਬਰੀਡ ਬਹੁਤ ਆ ਜੀ।
ਕਿੰਨਾ ਦੁੱਧ ਦੇ ਦੂ ਤੁਹਾਡੇ ਮਨ ਦੇ ਸਾਹ?
ਤੀਹ ਕਿਲੋ ਮੰਨ ਕੇ ਲਵੇ ਵੀਰੇ,
ਦੁੱਧ ਤਾਂ ਮੇਰੇ ਹਿਸਾਬ ਨਾਲ ਚੰਗੀ ਸਾਂਭੀ ਕੀ ਵੱਧ ਲੰਘ।
ਦਊ ਤਾਂ ਵੱਧ, ਪਰ ਤੀਹ ਕਿਲੋ ਹੀ ਕਹਾਂਗੇ, ਵੱਧ ਦਊਗੀ ਫੇਰ ਦੁਬਾਰੇ ਫੇਰ ਬੰਦਾ ਆਊ ਆਪਣੇ ਕੋਲ।
ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਮੁੱਲ ਨਹੀਂ ਕਰਨਾ, ਬਸ ਲੈਣ ਦੇਣੀ ਆ ਹਜ਼ਾਰ ਦੋ ਹਜ਼ਾਰ ਦਾ ਵੱਟੀ, ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਲੈਣਾ ਇਹਦਾ।
ਬਸ ਲਿਆ ਫਿਰ ਬਾਹਰ ਨੂੰ।
ਹਾਂ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਕਿਆ ਪਤਾ। ਜਿਹੜੇ ਕਹਿੰਦੇ ਅਸੀਂ ਦੁੱਧ ਲੈਣਾ ਤੇ ਪਤਲੀ ਚਮੜੀ ਦੇ ਵਿੱਚ ਆ ਤੇ ਹੱਥੀ ਚਵਾਈ ਕਰੀ ਚੱਲੋ। ਜਿਹੜੇ ਵੀ ਕਹਿੰਦੇ ਮਸ਼ੀਨ ਸਾਡੇ ਘਰੇ ਨਹੀਂ ਹੈਗੀ, ਉਹਨਾਂ ਦੇ ਸੁਪਨਾ ਪੂਰਾ ਕਰਨਾ ਇਸ ਬੈੜ ਨੇ ਜਮਾ।
ਪਾਸ
ਤੇ ਇੱਕ ਪੰਜ ਚੋਂ ਛੋੜ ਸੱਪਾ ਕਰ ਦਾਂਗੇ।
ਬਾ ਮਾਂ ਤਾਂ ਨਹੀਂ ਕਰਨਾ, ਮਾੜਾ ਮੋਟਾ ਛੋੜ ਹੀ ਕਰਦੇ, ਮੈਂ ਹਜ਼ਾਰ ਕਰੇ ਪੰਜ ਸੌ ਕਰਾ ਦੇ, ਬਾਹਲਾ ਹੋਣਾ ਨਹੀਂਗਾ।
ਚਲੋ ਜੀ ਗੱਲ ਜਾਇਜ਼ ਗੱਲ ਆ। ਦੁੱਧ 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 ਤੀਹ ਕਿਲੋ ਹਨਾ,
ਚਵਾਈ ਬਹੁਤ ਵਧੀਆ ਲੱਗੀ ਦੀ, ਸਾਫ ਪਾਸ ਕਰਕੇ ਲਿਆਂਦੀ ਹੈਗੀ। ਦੁੱਧ ਤੀਹ ਕਿਲੋ ਖਰਾ ਦੇਣਾ ਜਮਾ ਇਹਨੇ। ਲੇਵਾ ਬਹੁਤ ਵਧੀਆ ਬਣਨ ਤੇ ਪੋਲੀ ਵਾਲੀ ਪੀ ਲੈ, ਇੱਕ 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 ਫੁੱਟ ਮੰਗਦਾ ਵਾਧਾ ਲੇਵਾ ਮੰਗ ਨੂੰ ਖਿੱਚੇ ਤੋਂ।
ਪਤਲੀ ਚਮੜੀ 'ਚ ਪਈ ਆ ਹਨਾ, ਜਿੱਥੇ ਜੀ ਕਲਾ ਚੁੰਡੀ ਉੱਥੇ ਭਰ ਲਓ ਹਨਾ।
ਮਾਂ ਬਾਈ ਲੈ ਕੇ ਵੱਢਣ ਦਾ ਭਾਵੇਂ ਕਾਸੇ ਦੇ ਵੱਢੀ ਦਾ ਫਾਇਦਾ ਕੀ ਆ, ਬਸ ਜੇ ਵਾਧਾ ਜਿਹੜਾ ਲੇਵਾ ਉਹ ਵਧੂਗਾ।
ਸੋ ਆਹ ਦੇਖੋ ਯਾਰ, ਇੱਕ ਪੰਜ ਦੇ ਵਿੱਚ ਤੀਹ ਕਿਲੋ ਦੁੱਧ ਦੇਣ ਵਾਲੀ ਜਾਨ ਸਾਰ ਬਾਲਟੀ ਧਰਦੇ ਹੋ ਜਾਓਗੇ ਜਮਾ। ਇਹ ਨਹੀਂ ਗੱਲ ਬੱਚੀ ਲੈ ਲਈ ਟੀਕਾ ਭਰਾਵਾਂ
ਗਾਰੰਟੀ ਆ ਬਾਈ ਸਾਰੀ, YouTube ਰੋਲ ਇੱਕ ਪੰਜ ਨਹੀਂ ਮੰਗਦਾ ਕੋਈ ਇਹੋ ਜਿਹੀ ਦਾ।
ਯਾਰ, ਜਮਾ ਜਾਇਜ਼ ਗੱਲ ਆ। ਜਿੱਥੇ ਮਰਜ਼ੀ ਜਾਏ ਅਫਗਾਨਿਸਤਾਨ ਦਾ ਵੀਡੀਓ ਦੇਖੀ ਚੱਲਿਓ, ਇੱਕ ਪੰਜ ਜਿਹੇ ਜਿਹੀ ਬੈੜ ਨਹੀਂ ਮਿਲਣੀ। ਜੇ ਮਿਲੂਗੀ ਤਾਂ ਬਾਈ ਜੀ ਨੁਕਸ ਹੋਊਗਾ। ਜਦੋਂ ਆਪਾਂ ਕਹਿੰਦੇ ਵੀ ਰੇਟ ਲੱਗਦਾ ਚੰਗੀ ਚੀਜ਼ ਦਾ ਭਾਅ ਜੈਨੂਅਨ ਰੇਟ 'ਚ ਮਿਲਦੇ ਆ, ਵਪਾਰ ਦਾ ਕੰਮ ਆ ਆਪਣੇ ਕੋਲ ਤਾਂ ਸੱਤ ਅੱਠ ਦੋ ਦੋ ਹਜ਼ਾਰ ਬਣ ਗਈ ਦਿਹਾੜੀ
ਬਾਅਦ ਕੱਲੀ ਦਿਹਾੜੀ ਬਣਾਉਣੀ ਆ।
ਜੀ।
ਹਾਂ,
ਅੱਗੇ ਦੇਖ ਰਹੇ ਆ ਬਾਈ ਜੀ ਚਾਰ ਨੰਬਰ ਤੇ
ਇਹਦਾ ਵੀ ਦੂਜਾ ਸੂਆ,
ਦੂਜਾ ਸੂਆ ਯਾਰ, ਨਾੜਾ ਨੂੜਾ ਤਾਂ
ਪਰਸੋਂ ਸੂਈ ਆ, ਵੀਹ ਕਿਲੋ ਤੋਂ ਸਟਾਰਟ ਬੋਲੀ ਹੋਈ ਆ ਇਹ,
ਅੱਛਾ ਭਾਰਤ ਦਾ ਨਕਸ਼ਾ ਹੀ ਠਾਈ ਖੜੀ ਆ ਥੱਲੇ ਦਾ ਹਨਾ।
ਵੀਹ ਕਿਲੋ ਤੋਂ ਬੋਲੀ ਸਟਾਰਟ ਹੋਈ ਆ ਪਰਸੋਂ ਸੂਈ, ਬੱਚਾ ਕਰਾਂਗਾ।
ਬੱਚਾ ਇਹਦਾ ਆ ਖੜਾ ਹਨਾ।
ਹਾਂ,
ਤੇ ਵੀਹ ਤੋਂ ਸਟਾਰਟਿੰਗ ਆ।
ਵੀਹ ਤੋਂ ਸਟਾਰਟ ਹੋਈ ਆ।
ਅੱਛਾ ਵੀਹ ਦਾ ਹਲ ਤਾਂ ਕਹਿੰਦਾ ਆਪਾਂ ਦੂਜਾ ਗੇਰ ਹੀ ਪਾਇਆ ਹੀ ਇਹਨਾਂ ਦਾ।
ਬਸ ਮਾਂ ਫਿਰ ਦੁੱਧ ਦਾ ਵੀਹ ਕਿਲੋ ਵੀਹ ਦਿਨਾਂ ਤੱਕ ਵਧਣਾ ਹੈ ਹਲੇ।
ਤੇ ਨਾੜਾ ਨੂੜਾ ਯਾਰ ਦੇਖੋ ਥੱਲੇ ਹਨਾ।
ਬਹੁਤ ਵਧੀਆ ਕੁਆਲਿਟੀ ਆ ਬਾਈ, ਕੁਆਲਿਟੀ ਨਹੀਂ ਦੁੱਧ ਕੱਢਣਾ ਦਾ।
ਇਹਦੇ ਪੈਸੇ
ਇੱਕ ਲੱਖ ਦੇ ਦਸ ਹਜ਼ਾਰ ਸਾਰਾ, ਬਸ ਹੋਰ ਸੱਪਾ ਹੀ ਕਰਨਾ ਯਾਰ।
ਛੋੜ ਛੱਪਾ ਜੇ ਕੋਈ ਵੀਰਾ ਦੋਨੇ ਇਕੱਠੀਆਂ ਲੈਂਦਾ ਹੋਇਆ
ਬਸ ਬਾਹਲਾ ਕਰੂਗਾ, ਬਸ ਕੋਈ ਸੌ ਕਿਲੋਮੀਟਰ ਬਾੜ ਦੇ ਪਹੁੰਚ ਕਰ ਦਾਂਗੇ, ਬਾਹਲਾ ਨਹੀਂ ਕਰਨਾ।
ਜੀ। ਤੋਰੀ ਬਾਹਰ ਨੂੰ ਇਹਨੂੰ ਵੀ। ਸੋ ਚਾਰ ਨੰਬਰ ਬੈੜ ਦੇਖ ਰਹੇ ਹੋ, ਥੱਲੇ ਨਾੜਾ ਨੂੜਾ ਦਾ ਕਿਆ ਬਾਤਾਂ ਯਾਰ, ਗੁੰਦੀ ਪਈ ਆ ਜਮਾਂ। ਤੇ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਸੂਈ ਸਵਾਈ ਆ, ਮਗਰ ਬੱਚਾ ਆ ਦੇਖੋ, ਜਾਲੇ ਜੱਪੇ ਵਾਲੇ ਲੱਗੇ ਪਿਆ ਦਿਨ ਦੂਜੇ ਤੀਜੇ ਸੂਈ ਨੂੰ ਹਨਾ।
ਤੀਜਾ ਦਿਨ ਅੱਜ।
ਤੀਜਾ ਦਿਨ।
ਤੀਜਾ ਦਿਨ ਜੀ, ਵਾਹ ਜੀ ਵਾਹ। ਤੇ ਦੁੱਧ ਵੀਹ ਤੋਂ ਤਾਂ ਸਟਾਰਟ ਹੋਈ ਆ।
ਵੀਹ ਤੋਂ ਸਟਾਰਟ ਹੀ ਹੋਈ ਆ।
ਸੋ ਜਿਵੇਂ ਕਹਿੰਦੇ ਆ ਮਸ਼ੀਨ ਹਾਲੇ ਤਾਂ ਸੱਠੇ ਬਾਸਮਤੀ ਜੇ ਵੱਢਣ ਲੱਗੀ ਹੈ ਗੇਤੇ, ਜਿਹੜੇ ਵੱਡਾ ਸੀਜ਼ਨ ਤਾਂ ਆਉਣਾ ਹੈਗਾ, ਉਹ ਗੱਲ ਆ ਵੀ ਇਹਨੇ ਤੀਹ ਬੱਤੀ ਕਿਲੋ ਦੁੱਧ ਤਾਂ ਹਾਲੇ ਦੇਣਾ ਹੈਗਾ ਜਮਾ। ਤੇ ਤਾਹਾਂ ਤੋਂ ਲੈ ਕੇ ਥੱਲੇ ਤੱਕ ਚੌੜੀ ਦੇਖੋ ਕਿ ਕਿਆ ਬਾਤ ਆ।
ਇੱਕ ਤਰ੍ਹਾਂ ਦੀ ਬਾਈ ਮੱਝ ਹੀ ਆ ਇਹ।
ਤੇ ਬਾਕੀ ਥਣ ਹੱਥੀ ਚਵਾਈ ਵਾਲਾ ਹਨਾ।
ਹਾਂ, ਚਾਹੇ ਕੋਈ ਚੋਈ ਜਾਵੇ, ਚਾਹੇ ਜਵਾਕ ਚੋਲੇ, ਕੁੜੀ ਚੋਲੇ, ਬੁੜੀ ਚੋਲੇ, ਕੋਈ ਮਰਜ਼ੀ ਚੋਲੇ।
ਅੱਗੇ ਆ ਗਈ ਬਾਈ ਜੀ ਪੰਜ ਨੰਬਰ ਤੇ।
ਇਹ ਦੂਜਾ ਸੂਆ, ਮੂੰਹੋਂ ਚਾਰ ਦੰਦ ਆ ਜੀ, ਸੂਈ ਸਵਾਈ, ਦਿਨ ਚਾਰ ਹੋ ਗਏ ਨੂੰ ਸੂਈ ਨੂੰ ਅੱਜ।
ਇਹ ਸੂਈ ਵੀ ਆ, ਬੱਚਾ ਇਹਦਾ ਠੀਕ ਹੈ, ਚਾਰ ਦਿਨ ਹੋ ਗਏ ਸੂਈ ਨੂੰ ਹਨਾ।
ਹਾਂਜੀ,
ਤੇ ਦੁੱਧ
ਵੀਹ ਕਿਲੋ ਜਮਾ ਬੌਲੀ ਤਿਆਰ ਆ ਹੁਣ।
ਰੇਟ
ਰੇਟ ਇੱਕ ਲੱਖ ਤੇ ਬਾਈ ਹਜ਼ਾਰ ਲੈਣਾਗਾ, ਪੈਂਤੀ ਨਹੀਂ ਮੰਗਣਾ ਕੋਈ, ਚਾਲੀ ਨਹੀਂ ਮੰਗਣਾ ਕੋਈ, ਡੇਢ ਨਹੀਂ ਮੰਗਣਾ, ਮੈਂ ਇੱਕ ਲੱਖ ਤੇ ਬਾਈ ਹਜ਼ਾਰ ਲੈਣਾ ਹੀ ਆ ਬਸ।
ਮਾਨ ਤਾਨ। ਅੱਛਾ, ਦੁੱਧ ਕਹਿੰਦਾ ਬਾਬਾ
ਮੈਂ ਇੱਕ ਲੱਖ ਬਾਈ ਹਜ਼ਾਰ ਲੈ ਕੇ ਛੋੜ ਕਰਨੀ ਆ ਕੱਲੀ।
ਦੁੱਧ ਕਿੰਨਾ ਚੱਲੂ ਵੱਧ ਤੋਂ ਵੱਧ?
ਦੁੱਧ ਵੀਰੇ ਤੀਹ ਕਿਲੋ ਦੇਣਾ ਖਰਾ ਨੇ।
ਲਿਆ ਬਾਹਰ ਨੂੰ। ਤੇ ਦੂਜਾ ਸੂਆ ਨਾੜਾ ਨੂੜਾ ਬਹੁਤ ਭੈੜਾ ਠਾਉਂਦੀ ਆ ਹਨਾ ਵੀਰੇ।
ਹਲੇ ਇਹ ਸੱਤ ਵਜੇ ਤੜਕੇ ਖਾਲੀ ਆ ਵੀਰੇ, ਹਲੇ ਟਾਈਮ ਵੀ ਮੰਨ ਵੀ ਹਲੇ ਦੇਖੋ ਟਾਈਮ ਸਾਰਾ ਹਲੇ ਸਾਢੇ ਬਾਰਾਂ ਵੱਜਿਆ।
ਠੀਕ ਹੈ, ਕਹਿੰਦਾ ਸਾਢੇ ਬਾਰਾਂ ਹੋਏ। ਠੀਕ ਹੈ,
ਹਾਂ, ਕੋਈ ਐ ਨਹੀਂ ਵੀ ਤੜਕੇ ਡੰਗ ਛੱਡੀ ਵੀ ਆ, ਕੋਈ ਐ ਕੋਈ ਉਹ ਨਹੀਂ ਹੈਗੀ, ਜਮਾ ਖਾਲੀ ਕਰੀ ਵੀ ਆ ਇਹ।
ਕਿਉਂ ਆਪਾਂ ਨੂੰ ਪਤਾ ਗਰਮੀ ਦਾ ਮੌਸਮ ਆ, ਗਾਂ ਤਾਂ ਬਈ ਆਪਦੀ ਖਰਾਬ ਹੁੰਦੀ ਆ ਹਨਾ।
ਹਾਂ,
ਤੇ ਰੇਟ ਇੱਕ ਲੱਖ ਬਾਈ ਹਜ਼ਾਰ ਰੁਪਇਆ ਤੇ ਦੁੱਧ ਵੀਹ ਤੋਂ ਸ਼ੁਰੂ ਹੋਈ ਆ।
ਬਾਈ ਹਜ਼ਾਰ ਆ, ਵੀਹ ਤੋਂ ਸਟਾਰਟਿੰਗ ਹੋਈ ਆ,
ਠੀਕ ਹੈ, ਕਹਿੰਦਾ ਵਾ ਤੀਹ ਤੇ ਚੱਲੂ ਆਰਾਮ ਨਾਲ ਹਨਾ।
ਤੀਹ ਤੋਂ ਬਾਹਰ ਤੇ ਲੈਣੇ ਨੇ, ਤੀਹ ਮੰਨ ਕੇ ਲਵੇ ਬੰਦਾ।
ਬਾਕੀ ਪ੍ਰਿੰਟ ਪ੍ਰਿੰਟ ਬੜੇ ਵੱਡੇ ਬੱਚੇ
ਫਰੰਟ ਦਾ ਵੀਰੇ ਫਾਰਮ ਵਾਲੀ ਹੈ ਨਾ ਬੱਚੀ ਹੈ, ਲੋਕਲ ਨਹੀਂ ਹੈਗੀ।
ਜੋ ਸੋ ਨਾੜਾਂ ਦੇਖੋ ਯਾਰ ਥੱਲੇ ਦੇ, ਕਿਆ ਬਾਤਾਂ। ਤਾਂ ਭਰੀ ਰੰਗ ਵਾਲੀ ਬਾਲਟੀ ਵੀਹ ਲੀਟਰ ਵਾਲੀ ਨੇ, ਇਹੋ ਜੀ ਸਵਾਦ ਲੈ ਦੇਣਾ ਜਮਾ। ਇੱਕ ਬਾਈ ਚੋਂ ਮਾਨਤਾਨ ਕਰ ਦੂ। ਤੇ ਰੇਟ ਅੱਜ ਬਾਈ ਨੇ ਜਮਾ ਰਲਦੇ ਮਿਲਦੇ ਕਰਤੇ ਹਾਂ।
ਜਮਾ ਜਮਾ ਜਾਇਜ਼ ਹੀ ਕਰੇ ਨੇ, ਮਤਲਬ ਜਿਹੜੇ ਲੈਣੇ ਨੇ ਪੈਸੇ ਉਹ
ਤੇ ਆਹ ਸੁਪਰ ਸੀਡਰ ਇੱਕ ਵਾਰੀ ਫੇਰ ਦਿਖਾ ਦਈਏ ਯਾਰ, ਜਿਹੜੇ ਕਹਿੰਦੇ ਬਰੀਡ ਲੈਣੀ ਆ, ਆਹ ਲੈ ਜਾਓ, ਜਮਾ ਤੁਹਾਡੇ ਬਾਰੇ ਨਿਆਰੇ ਕਰ ਦੂ। ਇੱਕ ਐਂਡ ਤੇ ਸੂਈ ਵੀ ਖੜੀ ਆ।
ਉਹ ਵੀ ਪਰਸੋਂ ਸੂਈ ਆ, ਹੌਲੀ ਹੌਲੀ ਖਾਲੀ ਆ, ਬੱਚੀ ਆ ਮੰਗ ਵੀਰੇ, ਵਧੀਆ ਟੀਕੇ ਦੀ ਆ।
ਬੱਚਾ ਕੀ ਆ? ਅੱਛਾ, ਮਗਰ ਬੱਚੀ ਆ, ਸੂਆ ਸੂਈ ਹੈਗੀ।
ਦੂਜਾ ਮੂੰਹੋਂ ਛੇ ਦੰਦਾ।
ਦੁੱਧ ਕਿੰਨਾ ਕੁ ਸ਼ੁਰੂ ਹੋਈ?
ਹੁਣ ਮੰਨ ਵੀ ਵੀਰੇ ਸੋਲਾਂ ਲੀਟਰ ਤੋਂ ਬੋਲੀ ਤੋਂ ਸਟਾਰਟ ਹੋਈ ਆ ਜੀ।
ਅੱਠ ਲੀਟਰ ਪਰ ਟਾਈਮ ਦਾ।
ਡੰਗ ਦਾ ਚੋਲੇ ਭਾਵੇਂ ਕੋਈ ਟੱਕਰ ਨਹੀਂ, ਦੋ ਟਾਈਮ ਚੋਲੇ, ਤਿੰਨ ਚੋਲੇ, ਚਾਰ ਚੋਲੇ,
ਫਿਰ ਦੇ ਦੂ ਪੱਚੀ ਸਤਾਈ ਕਾ।
ਸਤਾਈ ਅਠਾਈ ਲੀਟਰ ਦੁੱਧ ਦਊਗੀ।
ਰੇਟ ਇਹਦਾ?
ਰੇਟ ਇੱਕ ਲੱਖ ਤੇ ਦਸ ਹਜ਼ਾਰ ਲੈਣਾ ਆ।
ਮਗਰ ਬੱਚੀ ਆ।
ਮਗਰ ਬੱਚੀ ਆ, ਵਧੀਆ ਟੀਕੇ ਦੀ ਆ,
ਸੋ ਬੱਚੀ ਦੇਖੋ ਬੜੀ ਪਿਆਰੀ ਮਗਰ ਹਨਾ, ਜ਼ਬਰਦਸਤ।
ਵਧੀਆ ਟੀਕੇ ਦੀ ਬੱਚੀ ਆ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਨਾੜਾ ਨੂੜਾ ਕਿਆ ਬਾਤ ਆ। ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਲੈਣਾ
ਹਲੇ ਛੇ ਘੰਟਿਆਂ ਦਾ ਦੁੱਧ ਆ ਜੇ ਥੱਲੇ, ਛੇ ਘੰਟਿਆਂ ਦਾ, ਤੜਕੇ ਸੱਤ ਵਜੇ ਦੀ ਖਾਲੀ ਕਰੀ ਆ, ਸਾਢੇ ਬਾਰਾਂ ਵਜੇ ਨੇ ਹਲੇ।
ਇਸ ਵਕਤ। ਹੁਣ ਸਾਢੇ ਬਾਰਾਂ ਜਾਇਜ਼ ਗੱਲ ਆ ਹਨਾ
ਹਾਂ, ਹਲੇ ਡੰਗ ਦੀ ਵੀਡੀਓ ਹੈ ਨਹੀਂ, ਡੰਗ ਆਉਂਦੇ ਛੇ ਘੰਟਿਆਂ ਦੀ ਆ।
ਜੀ। ਤੇ
ਹਲੇ ਦੁੱਧ ਦੁੱਧ ਛੱਡਤਾ ਨਾ ਤੁਰਿਆ ਨਹੀਂ ਆਣਾ ਬੱਚੀ ਤੋਂ, ਲੈ ਪੈਰ ਤੇ ਪੈਰ ਧਰ ਕੇ ਤੁਰਨਾ ਨਹੀਂ ਬੱਚੀ ਨੇ।
ਬਾਕੀ ਲੇਬਰ ਲੂਬਾ ਬੜਾ। ਸੋ ਵੀਰੋ ਕਾਫੀ ਬੜਾ ਦਿਖਾ ਦੇ, ਕੁਝ ਸੂਈਆਂ ਵੀ ਕੁਝ ਗੱਬਣਾ। ਤੇ ਇੱਕ ਜਰਸੀ ਦੇਖੋ ਯਾਰ, ਜਿੰਨਾ ਖਾਊ ਤੇ ਓਨਾ ਹੀ ਕਮਾਊ ਹਨਾ। ਖੁਰਨ ਚ ਮੂੰਹ ਚੱਕਦੀ ਨਹੀਂ ਪਈ ਕੁੱਤਾਂ ਦੀ।
ਬਸ ਦੁੱਧ ਵੀ ਬਾਈ ਇਸ ਨਹੀਂ ਦੇਣਾ, ਜਿੰਨਾ ਖਾਊਗੀ ਉਨਾ ਹੀ ਦੇਊਗੀ, ਜਿਹੜੀ ਖਾਂਦੀ ਨਹੀਂ ਉਹਨੇ ਦੇਣਾ ਕੀ ਆ।
ਸੋ ਉਨਾਸੀ ਅੱਠ ਪੈਂਤੀ ਪੰਜਾਹ ਅੱਠ ਸੌ ਛਿਆਲੀ, ਚਾਰੂ ਬਹਿਣਾ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।